ਭਾਈ, 1,51,000 ਰੁਪਈਆ ਹੋ ਗਿਆ ਬਾਈ। KSST group Canada, ਗੱਡ ਕੇ ਤਾੜੀਆਂ ਮਾਰ ਦਿਓ 1,51,000 ਵਰਗੀਆਂ। ਪੰਜ ਵਾਰੀ ਤਾਂ ਖੁੱਲ੍ਹ ਕੇ ਮਾਰੋ ਯਾਰ। ਕਿੱਥੇ ਮਿੱਤਰੋ ਕਹਾਣੀ ਪੰਜਾਬੀਆਂ ਦੇ ਅੱਜ ਧਰਤੀ ਦੇ ਨਾਲ ਪੈਰ ਨਹੀਂ। ਬਾਈ ਬੱਸ ਕਰੋ ਹੁਣ ਤਾਂ ਬੱਸ। ਮੈਂ ਨਹੀਂ ਬੋਲਣਾ ਹੁਣ, ਮੈਂ ਆਪਦੇ ਲਈ ਬੋਲੂੰਗਾ। ਦੇ ਦਿਓ ਫਿਰ ਕਿਹੜਾ ਦਿੰਦਾ ਵਾ। ਕਿਹਦੇ ਵੱਲੋਂ ਸੀ? ਵਿੱਕੇ ਮਾਹਲ ਵੱਲੋਂ 500 ਤੇ 5000 ਸੰਧੂ ਸਾਹਿਬ, ਬਿੰਦਰੀ ਬਲਦੀਪ ਸਿੰਘ ਜੀ, ਸੰਧੂ ਸੀ, ਬਲਦੀਪ ਸਿੰਘ ਜੀ ਕਿਹੜੇ ਦੇਸ਼ 'ਚ ਵਸਦੇ ਆ? ਨਿਊਜ਼ੀਲੈਂਡ। ਵਾਹ ਜੀ ਵਾਹ। ਡਾਲਰ ਉਹਨਾਂ ਕਿੰਨੇ ਰੁਪਈਏ 'ਚ ਚੱਲਦਾ? 55 ਦਾ। ਕੈਨੇਡਾ ਨਾਲੋਂ ਗੱਲ ਵੱਡੀ ਹੋਈ ਆ। ਬਹੁਤ ਧੰਨਵਾਦ ਵਿੱਕੇ ਦਾ, ਵੀਰ ਮਾਹਲ ਦਾ। ਲਓ ਭਾਈ, ਆ ਗਈ। ਅਪ 29 ਸੈਕਿੰਡ 44 ਪੁਆਇੰਟ ਲੱਗ ਗਿਆ ਬਈ ਸਮਾਂ। 29, ਮਾਰੀਂ ਸੁਖਚੈਨ ਇੱਧਰ ਨੂੰ ਘੜੀ। 29:44। ਇਹ ਆ ਮਿੱਤਰੋ ਵਿੰਦਰੀ ਬਸ਼ੌੜੀ। ਦੇਖੋ, ਕੁਲਬੀਰ ਮਾਣਕਾ, ਸੰਦੀਪ ਬਹਿਲਪੁਰ, ਤਾਰਾ ਦੌਲਤ ਤੇ ਸੋਨੀ ਬਸ਼ੌੜੀ ਦੇ ਮਿੱਤਰੋ, ਜਿੱਥੇ ਅੱਜ ਫੇਰ ਗੜਿਆ ਹੋਇਆ ਕੱਟਾ ਕੱਢਤਾ ਘਰ ਦੇ ਜੁੱਟ ਨੇ। ਇੱਕ ਭਾਈ ਹੋਰ ਖੁਸ਼ਖਬਰੀ ਆ, ਕਿਹੜੇ ਵੀ ਪਿੰਡ ਮੋਟਰਸਾਈਕਲ ਸ਼ਿਪ ਤੇ ਲੱਗੇ, ਇਹਨਾਂ ਦੇ ਜੁੱਟ ਨੇ ਬਾਜੀ ਮਾਰੀ ਆ। ਇਹ ਕੁਦਰਤੀ ਗੱਲ ਆ। ਇਹ ਮੋਟਰਸਾਈਕਲ ਸੁੰਘਦਾ ਤਾਂ ਨਹੀਂ ਕੁਲਬੀਰ? ਹੈਂ? ਕਿਤੇ ਸਾਈਕਲ ਤੇ ਵੀ ਬਾਜੀ ਮਾਰੋ। ਸਾਂਝੇ ਤੌਰ ਤੇ ਵੀਰੋ, ਵੀਰ ਗੋਲਡੀ ਸੰਦੌੜ, ਸੁਖਦੇਵ ਸੰਦੌੜ, ਸੁੱਖਾ ਨਾਗਰਾ, ਗੋਲੂ ਜੋਧਾ, KSST group Canada, ਘਰ ਦੇ ਜੁੱਟ ਨੇ ਮਿੱਤਰੋ ਅੱਜ ਸਾਂਝੇ ਤੌਰ ਤੇ ਜਿਹੜੀ ਗੱਲ ਕਹਿੰਦੇ ਸੀ ਵੀ ਗੱਲ ਗੋਲ ਰਹਿਤ। ਓ ਬੱਲੇ ਪਿੱਤਰਾ, ਕਿੱਥੇ ਮਿੱਤਰੋ ਜਾਂਦੇ ਆ ਬੰਦੇ ਡਿੱਗੇ। ਆਓ ਜੀ ਕਾਲੇ, ਆਓ ਵੀਰ, ਆਜੋ, ਆਜੋ ਕਾਲੇ। ਧੂਰਕੋਟੀਆ ਕਾਲਾ, 1,51,000। ਵੀਰ ਸੁਖਵੀਰ, ਸੁਖਵੀਰ ਹੋਵੋ ਨਾਲ। ਸੁਖਵੀਰ, ਸੰਦੀਪ ਹੋਣਾਂ ਨੇ ਤਾਂ ਆਉਂਦੇ ਰਹਿਣਾ, ਤੂੰ ਨਾਲ।
ਸਭ ਤੋਂ ਵੱਡਾ ਇਨਾਮ ਜਿੱਤਿਆ ਵਾ ਸੋਨੀ ਬਸ਼ੌਰੀ, ਤਾਰਾ ਦੋਧਰ, ਸੰਦੀਪ ਬਹਿਲਪੁਰ ਕੈਨੇਡਾ, ਕੁਲਬੀਰ ਮਾਨਕਾ, KSST group Canada ਦੇ ਘਰ ਦੇ ਜੁੱਟ ਨੇ, ਜਿਹਦਾ ਗਡਵਾਨ ਸੀ ਕਾਲਾ ਧੂਰਕੋਟੀਆ। ਮਾਰ ਦੋ ਵੀ ਗੱਡ ਕੇ ਤਾੜੀਆਂ ਮਿੰਦੀ ਰਸ਼ੀਨ। ਤੇ ਵੱਡੇ ਨਾਂ ਦੀਆਂ ਮਿੱਤਰੋ ਵੱਡੀਆਂ ਗੱਲਾਂ ਨੇ। ਜੇ ਗੱਲ ਕਰੀਏ ਵੀ ਅੱਜ ਉਹ ਖੇਡ ਹੈ ਫਸੀ ਹੋਈ ਚੈਂਪੀਅਨ ਖਿਡਾਰਾਂ ਦੇ ਵਿੱਚੋਂ, ਫੇਰ ਕੁਝ ਸਮਾਂ 29। ਇਹ ਆ ਜੋਗਾ ਇਟਲੀ ਚ ਵੱਸਦਾ ਮਿੱਤਰੋ, ਆਪਣੇ ਭਰਾ ਦੇ ਨਾਲ ਇੱਕ ਯਾਦਗਾਰੀ ਫੋਟੋ। ਮਾਰੋ ਗੱਡ ਕੇ ਤਾੜੀਆਂ, ਇਟਲੀ ਚ ਬੈਠਾ ਜੋਗਾ ਧੂਰਕੋਟਾ। ਕਿੰਦੀ ਹੋ ਜਾ ਨਾਲ, ਕਿੰਦੀ ਹੋ ਜਾ, ਹੋ ਜਾ, ਹੋ ਜਾ ਨਾਲ। ਵਾਹ ਓ ਕਾਲਿਆ। ਮਿੱਤਰੋ, ਕਾਲਾ ਗਡਵਾਨ ਇਹੋ ਜਿਹਾ ਗਡਵਾਨ ਆ, ਬੜੇ ਅੜੇ ਹੋਏ ਗੱਡੇ ਇਹਨੇ ਕੱਢੇ ਆ। ਪਰਮਾਤਮਾ ਦੀ ਕਿਰਪਾ, ਕਿਸੇ ਤੋਂ ਅੱਜ ਤੱਕ 100 ਰੁਪਈਆ ਵੀ ਨਹੀਂ ਲਿਆ। ਲੋਕਾਂ ਨੇ 20-20 ਹਜ਼ਾਰ ਰੁਪਈਏ ਦਿੱਤੇ ਆ, ਪਰ ਲਿਆ ਨਹੀਂ।